ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ ਫਰੈਂਡ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਮੈਂ ਆਪਣੇ ਹੇਅਰ ਤੇ ਕੀ ਲਗਾਉਣੀ ਆ, ਹੈ ਨਾ। ਮੇਰੇ ਨਾ ਪਿੱਛੇ ਜੀ ਨਾ ਮੈंने ਇੱਕ ਪੈਕ ਜਿਹਾ ਲਗਾਇਆ ਸੀਗਾ, ਉਹਦੇ ਕਰਕੇ ਨਾ ਮੇਰੇ ਵਾਲ ਨਾ ਉਹ ਵਾਈਟ ਹੋ ਗਏ ਸੀਗੇ। ਤੇ ਹੁਣ ਮੈਂ ਲਾਉਣੀ ਆ, ਨੈਚੁਰਲੀ ਚੀਜ਼ ਲਾਉਣੀ ਆ ਤੇ ਆਪਣੇ ਦਸ ਪੰਦਰਾਂ ਮਿੰਟਾਂ 'ਚ ਹੀ ਆਪਣੇ ਜਿਹੜੇ ਵਾਲ ਨੇ ਉਹ ਬਲੈਕ ਹੋ ਜਾਂਦੇ ਨੇ ਤੇ ਜ਼ਿਆਦਾ ਝੰਜਟ ਦੀ ਲੋੜ ਨਹੀਂ, ਆਪਾਂ ਆਪ ਵੀ ਲਗਾ ਸਕਦੇ ਹਾਂ, ਹੈ ਨਾ। ਤੇ ਆ ਦੇਖੋ ਮੈਂ ਲਗਾਏ ਨੇ, ਦੇਖੋ ਕਿੰਨੇ ਵਧੀਆ ਐਨ ਹੋ ਗਏ ਨੇ, ਗੁੱਤ ਕੀਤੀ ਹੋਈ ਹੈ ਮੈਨੇ। ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਦੱਸ ਦਿੰਦੇ ਆਪਾਂ ਤੇ ਕਿਵੇਂ ਲਗਾਉਣੇ ਆਪਾਂ। ਠੀਕ ਹੈ ਜੀ, ਬਣੇ ਰਹਿਣਾ ਆਪਣੀ ਵੀਡੀਓ ਦੇ ਵਿੱਚ, ਪਲੀਜ਼ ਫੁੱਲ ਵਾਚ ਕਰਨਾ। ਤੇ ਜਿਹੜੇ ਚੈਨਲ ਤੇ ਨਵੇਂ ਆਉਂਗੇ, ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਣਾ। ਠੀਕ ਹੈ ਜੀ, ਤੇ ਲਓ ਜੀ ਦੱਸਦੇ ਆਪਾਂ ਤੁਹਾਨੂੰ, ਬਣੇ ਰਹਿਣਾ ਵੀਡੀਓ ਦੇ ਵਿੱਚ। ਆ ਦੇਖੋ ਮੇਰੇ ਵਾਲ ਬਹੁਤ ਸੋਹਣੇ ਹੋ ਗਏ। ਪਹਿਲਾਂ ਮੈਂ ਨਾ ਰੈੱਡ ਜੀ ਲਗਾਉਂਦੀ ਹੁੰਦੀ ਸੀਗੀ, ਹਨਾ। ਮੈਂ ਕਿਹਾ ਹੁਣ ਲਗਾਉਂਦੇ ਤਾਂ ਹੈਗੇ ਹੀ ਆਪਾਂ ਵੀ, ਕਿਉਂ ਨਾ ਆਪਾਂ ਵੀ ਚਲੋ ਬਲੈਕ ਹੀ ਲਗਾਵਾਂ, ਮੈਨੂੰ ਬਲੈਕ ਬਹੁਤ ਜ਼ਿਆਦਾ ਪਸੰਦ ਹੈ। ਆ ਦੇਖੋ ਬਿਲਕੁਲ ਵੀ ਨਹੀਂ, ਆ ਦੇਖੋ ਦਸ ਮਿੰਟਾਂ 'ਚ ਹੀ ਹੋ ਗਏ ਸੀਗੇ ਨਾਲ ਇਹ ਮੈंने ਸਿਰ ਸਿਰ ਵਾਸ਼ ਕਰ ਲਿਆ ਸੀਗਾ। ਤੇ ਆਹ ਲਗਾਉਣੀ ਆ ਫਰੈਂਡ ਮੈਂ ਪੁਸ਼ਪ ਦੀ ਮਹਿੰਦੀ, ਹੈ ਨਾ। ਪੁਸ਼ਪ ਦੀ ਮਹਿੰਦੀ ਹੈ, ਕਲਰ ਹੀ ਹੈ ਇਹ। ਪਹਿਲਾਂ ਇਹਦੇ 'ਚ ਮੈਂ ਲਗਾਉਂਦੀ ਹੁੰਦੀ ਸੀਗੀ, ਰੈੱਡ ਬਰਾਊਨ ਕਲਰ ਸੀਗਾ ਉਹਦੇ 'ਚ, ਪਰ ਉਹਦੇ ਨਾਲ ਨਾ ਥੋੜ੍ਹੇ ਕੁ ਮੇਰੇ ਜਿਹੜੇ ਵਾਲ ਸੀਗੇ ਉਹ ਰੈੱਡ ਰੈੱਡ ਜਿਹੇ ਹੋਣ ਲੱਗ ਗਏ ਸੀਗੇ, ਹੈ ਨਾ। ਮੈਨੂੰ ਰੈੱਡ ਇੰਨਾ ਜ਼ਿਆਦਾ ਪਸੰਦ ਨਹੀਂ ਹੈਗਾ, ਮੈਨੂੰ ਬਲੈਕ ਜ਼ਿਆਦਾ ਪਸੰਦ ਹੈ। ਅਤੇ ਇਹਦੇ ਵਿੱਚ ਨਾ ਹੁਣ ਬਲੈਕ 'ਚ ਆਉਣ ਲੱਗ ਗਿਆ ਇਹ। ਇਹ ਮੈंने ਸਿਰਫ ਦੋ ਪੈਕਟ ਹੀ ਲਿੱਤੇ ਨੇ ਅਤੇ ਦੋ ਪੈਕਟ ਹੀ ਆਪਣੇ ਐਨ ਵਧੀਆ ਸੇ ਸਾਰੇ ਸਿਰ ਨੂੰ ਹੀ ਕਵਰ ਕਰ ਲੈਂਦਾ। ਆ ਦੇਖੋ ਮੈंने ਐਵੇਂ ਨਾ ਕੌਲੀ 'ਚ ਭਿਓ ਲਿਆ ਇਹ, ਚਾਹੇ ਆਪਾਂ ਇਹਨੂੰ ਲੋਹੇ ਦੇ ਉਹਦੇ ਵਿੱਚ ਵੀ ਆਪਾਂ ਭਿਓ ਸਕਦੇ ਹਾਂ, ਭਾਂਡੇ ਵਿੱਚ। ਅਤੇ ਇਹਨੂੰ ਐਂ ਵੀ ਨਹੀਂ ਹੈਗਾ ਵੀ ਆਪਾਂ ਨੇ ਰਾਤ ਨੂੰ ਵੀ ਭਿਓ ਕੇ ਰੱਖਣਾ, ਜਦੋਂ ਮਰਜ਼ੀ ਭਿਓ ਕੇ ਰੱਖ ਲਓ, ਹੈ ਨਾ। ਵੈਸੇ ਰਾਤ ਨੂੰ ਭਿਓ ਕੇ ਰੱਖਾਂਗੇ ਤਾਂ ਬਾਹਲਾ ਵਧੀਆ, ਅਤੇ ਆਇਰਨ ਵੀ ਜਿਹੜੀ ਆ ਆਇਰਨ ਦੀ ਉਹ ਹੁੰਦੀ ਆਪਣਾ ਭਾਂਡਾ ਹੁੰਦਾ, ਉਹਦੇ ਵਿੱਚ ਭਿਓਵਾਂਗੇ ਤਾਂ ਬਾਹਲਾ ਵਧੀਆ ਹੁੰਦਾ, ਹੈ ਨਾ। ਪਰ ਹੁਣ ਮੈਨੂੰ ਕਾਹਲੀ ਸੀਗੀ, ਛੁੱਟੀ ਸੀਗੀ ਅੱਜ ਸੰਡੇ ਦੀ, ਸੰਡੇ ਦਾ ਬਲੋਗ ਸੀਗਾ ਅੱਜ, ਅਤੇ ਮੈਂ ਕਿਹਾ ਚਲੋ ਫੇਰ ਫੇਰ ਟਾਈਮ ਲੱਗਣਾ ਨਹੀਂ ਹੈਗਾ, ਅੱਜ ਮੈਂ ਲਗਾ ਹੀ ਲੈਂਦੀ ਹਾਂ। ਅਤੇ ਆਹ ਦੇਖੋ ਹੁਣ ਇਹਨੂੰ ਮੈਂ ਆਪਣੇ ਹੱਥ ਨਾਲ ਹੀ ਐਵੇਂ ਨਾ ਥੋੜ੍ਹੀ ਜਿਹੀ ਆਪਾਂ ਬਾਲ ਸਾਈਡ 'ਤੇ ਕਰ ਕਰਕੇ, ਹੈ ਨਾ, ਚੀਰਨੀਆਂ ਆਪਾਂ ਲੈ ਲੈ ਕੇ ਦੋਨੇ ਪਾਰਟ 'ਤੇ ਆਪਾਂ ਬਰੱਸ਼ ਨਾਲ ਕਰ ਲਵਾਂਗੇ। ਮੇਰੇ ਕੋਲ ਦੂਜਾ ਬਰੱਸ਼ ਸੀਗਾ, ਉਹ ਸਾਡੇ ਡੋਗੀ ਰੱਖਿਆ ਹੋਇਆ, ਉਹ ਉਹਨੇ ਖਰਾਬ ਕਰਤਾ। ਮੈਂ ਕਿਹਾ ਚਲੋ ਇਹਦੇ ਨਾਲ ਹੀ ਲਗਾ ਲੈਂਦੀ ਹਾਂ, ਇਹ ਖਰਾਬ ਸੀਗਾ, ਹੈ ਨਾ। ਇਹਦੇ ਨਾਲ ਵੀ ਆਪਾਂ ਲਗਾ ਸਕਦੇ ਹਾਂ, ਵਧੀਆ ਲੱਗ ਜਾਂਦਾ। ਅਤੇ ਹੈਂਡ ਜਿਹੜੇ ਉਹ ਹੁੰਦੇ ਨੇ ਗਲਵਸ ਵਗੈਰਾ ਹੁੰਦੇ ਨੇ, ਉਹ ਆਪਾਂ ਪਾ ਕੇ ਹੀ ਲਗਾਉਣਾ। ਮੈਂ ਭੁੱਲ ਗਈ ਸੀਗੀ, ਮੇਰੇ ਬਾਅਦ 'ਚ ਯਾਦ ਆਇਆ ਜਦੋਂ ਮੇਰੇ ਥੋੜ੍ਹੇ ਕੁ ਹੱਥ ਲਿਬੜ ਗਏ, ਬਾਅਦ 'ਚ ਮੇਰੇ ਯਾਦ ਆਇਆ ਸੀਗਾ ਅਤੇ ਫਿਰ ਬਾਅਦ 'ਚ ਮੈਂ ਜਿਹੜੇ ਗਲਵਸ ਸੀਗੇ ਉਹ ਪਾ ਲਏ ਸੀਗੇ। ਇਹ ਨਾ ਬਿਲਕੁਲ ਨੈਚੁਰਲ ਹੈ, ਇਹ 'ਚ ਕੋਈ ਮਤਲਬ ਕਿ ਕੈਮੀਕਲ ਵਗੈਰਾ ਇੰਨੇ ਨਹੀਂ ਹੈਗਾ ਅਤੇ ਬਿਲਕੁਲ ਐਨ ਮੈਨੂੰ ਸੂਟ ਕਰ ਗਈ ਸੀਗੀ। ਜਿਹੜੀ ਉਹ ਦੂਜੀ ਹੁੰਦੀਆਂ ਨੇ ਜਿਵੇਂ ਗਾਰਨੀਅਰ ਵਗੈਰਾ ਹੋ ਗਏ ਜਾਂ ਕਈ ਹੋਰ ਹੁੰਦੇ ਨੇ ਨਾ, ਉਹ ਉਹਨਾਂ ਦੇ ਉੱਤੇ ਲਿਖਿਆ ਵੀ ਹੁੰਦਾ ਵੀ ਇਹ ਰਿਐਕਸ਼ਨ ਵੀ ਕਰ ਸਕਦੇ ਨੇ, ਪਰ ਇਹ ਜਿਹੜੀ ਮਹਿੰਦੀ ਸੀਗੀ, ਇਹ ਮਹਿੰਦੀ ਲਾ ਲਓ ਜਾਂ ਕਲਰ ਲਾ ਲਓ, ਕੁਛ ਵੀ ਲਾ ਲਓ, ਹੈ ਨਾ, ਬਹੁਤ ਵਧੀਆ ਸੀਗਾ ਇਹ। ਮੈਨੂੰ ਜ਼ਿਆਦਾਤਰ ਨਾ ਬਲੈਕ ਹੀ ਵਾਲ ਬਹੁਤ ਜ਼ਿਆਦਾ ਪਸੰਦ ਨੇ।
ਤੇ ਇਸ ਕਰਕੇ ਮੈਂ ਜ਼ਿਆਦਾਤਰ ਕੋਈ ਕੈਮੀਕਲ ਵਾਲੇ ਨਹੀਂ ਲਗਾਏ ਸੀਗੇ। ਮੈਂਨੇ ਇੱਕ ਵਾਰੀ ਉਹ ਲਗਾਏ ਸੀਗੇ, ਜਿਹਦੇ ਕਰਕੇ ਮੈਂ ਬਹੁਤ ਪਛਤਾਈ ਤੇ ਉਹਨੇ ਮੇਰੇ ਵਾਲ ਜਿਹੜੇ ਸੀਗੇ ਵਾਈਟ ਕਰਤੇ ਸੀਗੇ ਅੱਗੋਂ ਅੱਗੋਂ, ਹੈ ਨਾ। ਤੇ ਹੁਣ ਮੈਂ ਅੱਗੋਂ ਅੱਗੇ ਹੀ ਲਗਾ ਲਵਾਂਗੀ ਆਪਣੇ ਫਰੰਟ ਫਰੰਟ 'ਤੇ ਹੀ, ਜਿੱਥੇ ਆਪਣੀਆਂ ਸਾਈਡਾਂ 'ਤੇ ਉੱਥੇ ਜ਼ਿਆਦਾ ਸੀਗੇ। ਤੇ ਜਿਹੜੀ ਦੂਜੀ ਮਹਿੰਦੀ ਆਪਾਂ ਲਗਾਉਂਦੇ, ਉਹ ਮੈਨੂੰ ਪਾਰਲਰ ਵਾਲੀ ਤੋਂ ਲਗਵਾਉਣੀ ਲਗਵਾ ਕੇ ਆਉਣੀ ਪੈਂਦੀ ਸੀਗੀ, ਉਹਦਾ ਵੀ ਸੌ ਪੰਜਾਹ ਰੁਪਏ ਲੈਂਦੇ ਹੁੰਦੇ ਸੀਗੇ ਲਵਾਈ ਦੇ। ਮੈਂ ਕਿਹਾ ਚਲੋ ਮੈਂ ਆਪਣੇ ਆਪ ਹੀ ਲਗਾ ਲੈਂਦੀ ਹਾਂ। ਤੇ ਇਹ ਥੋੜ੍ਹੇ ਜਿਹੇ ਕਿ ਚਲੋ ਲਗਾਉਣ ਨਾਲ ਹੀ ਬਹੁਤ ਵਧੀਆ ਦਸ ਮਿੰਟਾਂ 'ਚ ਹੀ ਆਪਣੇ ਰਿਜ਼ਲਟ ਇਹਦਾ ਆ ਜਾਂਦਾ। ਦਸ ਮਿੰਟਾਂ ਬਾਅਦ ਹੀ ਆਪਾਂ ਫੇਰ ਜਿਹੜਾ ਹੈਗਾ ਹੇਅਰ ਵਾਸ਼ ਕਰ ਸਕਦੇ ਹਾਂ। ਤੇ ਮਿੰਟਾਂ 'ਚ ਲੱਗ ਗਈ ਸੀਗੀ, ਇੰਨੀ ਜ਼ਿਆਦਾ ਖੇਚਲ ਇਹ 'ਤੇ ਨਹੀਂ ਹੋਈ ਹੈਗੀ। ਤੇ ਆਹ ਦੇਖੋ, ਐਵੇਂ ਕਰਕੇ ਆਪਾਂ ਬਾਲ ਵਾਹ ਵਾਹ ਕੇ ਕੰਘੇ ਦੇ ਨਾਲ ਨਾਲ ਮਹਿੰਦੀ ਥੋੜ੍ਹੀ ਥੋੜ੍ਹੀ ਲਗਾ ਕੇ ਤੇ ਕੰਘੇ ਦੇ ਨਾਲ ਆਪਾਂ ਵਾਲਾਂ ਨੂੰ ਸੈੱਟ ਕਰ ਕਰਕੇ ਆਪਾਂ ਇੱਦਾਂ ਲਗਾ ਲਵਾਂਗੇ। ਠੀਕ ਹੈ ਜੀ, ਐਵੇਂ ਕਰਕੇ ਆਪਾਂ ਲਗਾਵਾਂਗੇ। ਤੇ ਤੇ ਇੰਨਾ ਟਾਈਮ ਮਤਲਬ ਨਹੀਂ ਹੁੰਦਾ ਹੈਗਾ ਵੀ ਆਪਾਂ ਪਾਰਲਰ 'ਚ ਜਾ ਕੇ ਲਵਾ ਕੇ ਆਈਏ, ਹੈ ਨਾ। ਇਸ ਕਰਕੇ ਮੈਂ ਫਟਾਫਟ ਆਪਣੇ ਹੱਥ ਨਾਲ ਹੀ ਲਗਾਉਣ ਲੱਗ ਗਈ ਸੀਗੀ। ਤੇ ਇੱਥੇ ਮੇਰਾ ਧਿਆਨ ਨਹੀਂ ਗਿਆ ਸੀਗਾ ਵੀ ਮੇਰੇ ਹੱਥ ਖਰਾਬ ਹੋ ਰਹੇ ਨੇ, ਬਸ ਮੈਂ ਫਟਾਫਟ ਲਗਾ ਰਹੀ ਸੀਗੀ, ਕਿਉਂਕਿ ਕੰਮ ਨਾ ਘਰ ਦੇ ਇੰਨੇ ਕਰਨ ਵਾਲੇ ਪਏ ਸੀਗੇ ਤੇ ਮੇਰੇ ਯਾਦ ਹੀ ਆ ਗਿਆ ਸੀਗਾ। ਸ਼ਾਮ ਹੋ ਗਈ ਸੀਗੀ, ਇੱਥੇ ਵੀ ਕਾਫੀ ਅੱਜ ਕੰਮ ਇਕੱਠੇ ਹੋਏ ਪਏ ਸੀਗੇ ਸੰਡੇ ਕਰਕੇ। ਫਿਰ ਤੁਹਾਨੂੰ ਪਤਾ ਸੰਡੇ ਨੂੰ ਨਾ ਇੰਝ ਹੋ ਜਾਂਦਾ ਵੀ ਜਿਹੜੇ ਆਪਣੇ ਹੋਰ ਜਿਹੜੇ ਮਤਲਬ ਕਿ ਥੋੜ੍ਹੀ ਬਹੁਤੀ ਚਲੋ ਡਸਟਿੰਗ ਵਗੈਰਾ ਹੁੰਦੀ ਜਾਂ ਕਲੀਨਿੰਗ ਵਗੈਰਾ ਵਗੈਰਾ ਹੁੰਦੀ ਆ ਘਰ ਦੀ ਕਰਨ ਵਾਲੀ, ਉਹ ਮੈਂ ਛੇੜ ਲੈਂਦੀ ਹੁੰਦੀ ਆ, ਕਿਉਂਕਿ ਅੱਗੇ ਮੰਡੇ ਯਾਨੀ ਕਿ ਹੋਰ ਜਿਹੜੇ ਡੇ ਹੁੰਦੇ ਨੇ ਉਸ ਦਿਨ ਤਾਂ ਫਿਰ ਜਿਹੜੇ ਕੰਮ ਹੁੰਦੇ ਨੇ ਰੈਗੂਲਰ ਆਪਾਂ ਉਹੀ ਕਰਦੇ ਹੁੰਦੇ ਹਾਂ। ਤੇ ਸੰਡੇ ਨੂੰ ਫਿਰ ਮੈਂ ਐਕਸਟਰਾ ਕੰਮ ਕਰਦੀ ਹੁੰਦੀ ਹਾਂ ਜਿਹੜੇ ਆਪਾਂ ਡੇਲੀ ਨਹੀਂ ਕਰਦੇ ਹੈਗੇ, ਜਿਵੇਂ ਕਿ ਥੋੜ੍ਹੇ ਵਗੈਰਾ ਪੱਖੇ ਵਗੈਰਾ ਚਲੋ ਸਾਫ਼ ਕਰਤੇ ਜਾਂ ਹੋਰ ਕੋਈ ਘਰ ਦੇ ਹੋਰ ਐਕਸਟਰਾ ਜਿਹੜੇ ਕੰਮ ਹੁੰਦੇ ਨੇ ਡੇਲੀ ਨਹੀਂ ਹੁੰਦੇ, ਉਹ ਕਰਦੀ ਹੁੰਦੀ ਹਾਂ। ਤੇ ਇੱਥੇ ਮੈਨੂੰ ਹੁਣ ਗਲਵਜ਼ ਯਾਦ ਆ ਗਏ ਸੀਗੇ ਤੇ ਇਹ ਗਲਵਜ਼ ਪਾ ਕੇ ਹੁਣ ਚੰਗੀ ਤਰ੍ਹਾਂ ਮੈਂ ਹੱਥਾਂ ਨਾਲ ਹੀ, ਹੈ ਨਾ, ਕਿਉਂਕਿ ਜਿੱਥੇ ਮੇਰੇ ਵਾਈਟ ਸੀਗੇ ਉੱਥੇ ਤਾਂ ਮੈਂਨੇ ਚੰਗੀ ਤਰ੍ਹਾਂ ਬਰੱਸ਼ ਨਾਲ ਹੀ ਲਗਾ ਲਏ ਸੀਗੇ, ਤੇ ਉਸ ਤੋਂ ਬਾਅਦ ਜਿਹੜੇ ਆਪਣੇ ਰੂਟਸ ਵਗੈਰਾ ਰਹਿ ਗਏ ਸੀਗੇ ਨੀਚੇ, ਹੈ ਨਾ, ਵਾਲਾਂ 'ਤੇ, ਇਹ ਮੈਂ ਹੱਥ ਨਾਲ ਹੀ ਲਗਾ ਲਵਾਂਗੀ, ਕਿਉਂਕਿ ਬਚ ਗਈ ਸੀਗੀ ਇਹ ਦੋ ਲਗਾ ਕੇ ਵੀ ਦੇਖੋ ਬਚ ਗਈ ਸੀਗੀ। ਜੇ ਆਪਾਂ ਕਿਸੇ ਹੋਰ ਤੋਂ ਲਗਵਾਉਂਦੇ ਫਿਰ ਉਹ ਸਾਰੀ ਯਾਨੀ ਕਿ ਪਿੱਛੇ ਤੱਕ ਵੀ ਲਗਵਾਉਂਦੇ ਨੇ, ਹੈ ਨਾ, ਲਵਾ ਲਾਉਂਦੇ ਨੇ। ਪਰ ਮੈਂਨੇ ਜ਼ਿਆਦਾ ਨਹੀਂ ਲਗਾਉਣੀ ਸੀਗੀ, ਮੈਂਨੇ ਸਿਰਫ ਫਰੰਟ ਫਰੰਟ 'ਤੇ ਥੋੜ੍ਹੀ ਜਿਹੀ ਕੁ ਲਗਾਉਣੀ ਸੀਗੀ। ਤੇ ਇਹ ਦੇਖੋ, ਇੰਝ ਕਰਕੇ ਆਪਾਂ ਫਟਾਫਟ ਲਗਾ ਸਕਦੇ ਹਾਂ ਤੇ ਇਹਨੂੰ ਬਸ ਦਸ ਪੰਦਰਾਂ ਮਿੰਟਾਂ ਬਾਅਦ ਜਦੋਂ ਸੁੱਕ ਗਈ ਆਪਾਂ ਜਿਹੜਾ ਸਿਰ ਧੋ ਸਕਦੇ ਹਾਂ, ਹੈ ਨਾ। ਤੇ ਇੰਨੇ ਸੋਹਣਾ ਸੱਚੀ ਸਿਰ ਹੋ ਗਏ ਸੀਗੇ, ਵਾਲ ਹੋ ਗਏ ਸੀਗੇ, ਕਲਰ ਬਹੁਤ ਸੋਹਣਾ ਆ ਗਿਆ ਸੀਗਾ, ਬਲੈਕ ਕਲਰ। ਮੇਰਾ ਬਲੈਕ ਬਹੁਤ ਜ਼ਿਆਦਾ ਫੇਵਰੇਟ ਹੈ ਹੇਅਰ, ਤਾਂ ਮੈਨੂੰ ਬਲੈਕ ਹੀ ਬਹੁਤ ਪਸੰਦ ਨੇ, ਹੈ ਨਾ। ਜਿਹੜੇ ਬਰਾਊਨ ਹੋ ਗਏ ਜਾਂ ਰੈੱਡ ਜਿਹੇ ਹੋ ਗਏ, ਉਹ ਇੰਨੇ ਵਧੀਆ ਨਹੀਂ ਲੱਗਦੇ ਹੈਗੇ। ਅਗਰ ਜੇ ਆਪਣੇ ਜਿਹੜੇ ਹੇਅਰ ਬਲੈਕ ਹੁੰਦੇ ਨੇ, ਹੈ ਨਾ, ਤਾਂ ਆਪਣਾ ਜਿਹੜਾ ਫੇਸ ਆ ਉਹ ਵੀ ਆਪਣਾ ਥੋੜ੍ਹਾ ਕੁ ਗਲੋ ਕਰਨ ਲੱਗ ਲੱਗ ਜਾਂਦਾ, ਕਿਉਂਕਿ ਜਿਹੜੇ ਉਹ ਹੇਅਰ ਹੁੰਦੇ ਨੇ ਆਪਣੇ ਡਾਰਕ ਹੋਣਗੇ ਤਾਂ ਫੇਸ ਆਟੋਮੈਟਿਕ ਹੀ ਆਪਣਾ ਥੋੜ੍ਹਾ ਕੁ ਸਾਫ਼ ਲੱਗਣ ਲੱਗ ਜਾਂਦਾ। ਠੀਕ ਹੈ ਜੀ। ਤੇ ਇੱਥੇ ਵੈਸੇ ਦੇਖੋ ਮੈਨੂੰ ਯਾਦ ਆ ਗਿਆ ਸੀ ਕਿ ਮੈਂ ਸ਼ੁਕਰ ਮੈਂ ਗਲਵਜ਼ ਪਾ ਲਏ। ਤੇ ਬਸ ਹੁਣ ਮੈਂ ਥੋੜ੍ਹੀ ਕੁ ਦੇਰ ਬਾਅਦ ਆਪਾਂ ਪੰਦਰਾਂ ਵੀਹ ਮਿੰਟਾਂ ਬਾਅਦ ਮੈਂ ਸਿਰ ਵਾਸ਼ ਕਰ ਲਾਂਗੀ। ਤੇ ਵਾਲ ਐਨ ਵਧੀਆ ਸੋਹਣੇ ਹੋ ਗਏ ਸੀਗੇ। ਤੇ ਹੁਣ ਮੈਂ ਥੋੜ੍ਹੀ ਜਿਹੀ ਕੇਅਰ ਵੀ ਕਰਨ ਲੱਗੀ ਹਾਂ। ਜਿਹੜੇ ਆਪਣਾ ਸਿਰ ਧੋਨੀ ਹਾਂ, ਜਦੋਂ ਵੀ ਮੈਂ ਧੋਨੀ ਹਾਂ, ਓਇਲ ਲਗਾ ਕੇ ਧੋਨੀ ਹਾਂ, ਤੇ ਉਹ ਓਇਲ ਵੀ ਮੈਨੇ ਘਰ ਹੀ ਬਣਾ ਕੇ ਰੱਖਿਆ ਹੋਇਆ। ਥੋੜ੍ਹੀਆਂ ਉਹਦੇ 'ਚ ਜੜੀਆਂ ਬੂਟੀਆਂ ਪਾ ਕੇ ਫਿਰ ਘਰੇ ਬਣਾਇਆ ਹੋਇਆ। ਅਗਰ ਤੁਹਾਨੂੰ ਉਹਦੀ ਵੀ ਵੀਡੀਓ ਚਾਹੀਦੀ ਹੈ ਕਿਵੇਂ ਬਣਾਇਆ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਤੁਹਾਨੂੰ ਦੱਸਣਾ, ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸ ਦੇਵਾਂਗੀ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ।